ਬਸ
ਦਸ ਦਸ ਵੀਹ ਰੁਪਏ ਦੀ ਕੂਲਿਪ ਆਉਂਦੀ ਹੈ ਨਾ। ਅੰਕਲ, ਤੁਹਾਡੇ ਪੈਸੇ ਦੇਤੇ ਨਾ? ਆ ਠੀਕ ਹੈ, ਗੁੱਸਾ ਨਾ ਕਰੀ।
ਨਾ ਨਾ।
ਜੱਫੀ ਬਾਜ ਭੈਣ ਚੋਦ।
ਬੋਲੀ ਲਾਉਣਗੇ।
ਮੇਰਾ ਨਾ ਭਤੀਜਾ ਮੈਨੂੰ ਕਹਿੰਦਾ, ਆਪਾਂ ਦੋਨੇ ਭਰਾ ਆ, ਖੜੇ ਆ ਇੱਕ। ਮੇਰਾ ਨਾ ਭਤੀਜੇ ਨੂੰ ਮੈਂ ਓਏ ਭੈਣ ਓਏ ਟੀਕੇ ਲਵਾਏ ਨੇ, ਮਸਾਂ ਦਾ ਭੈਣ ਚੋਦ ਦਾ ਠੀਕ ਹੋਇਆ ਵਾ।
ਚੱਲ ਚੱਲੀਏ, ਇਹ ਹੋ ਗਿਆ ਤਿੰਨ ਮਹੀਨੇ ਦਾ।
ਉਹਦਾ ਨਾਮ ਕੀ ਰੱਖਿਆ?
ਆ ਨਾ ਤਨਵੀਰ।
ਭੈਣ ਚੋਦ ਤਨਵੀਰ। ਓ ਵੀਰਾ ਏ, ਪਿੱਛੇ ਦੇਖ ਮੋੜੂ ਵੀਰਾ।
ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਵੀਰ ਜੀ।
ਆ ਵੀਰੇ, ਤੇਰੀ ਗੱਲ
ਸਤਿ ਸ਼੍ਰੀ ਅਕਾਲ ਵੀਰ ਜੀ।
ਓਏ ਓਏ, ਸਤਿ ਸ੍ਰੀ ਅਕਾਲ। ਸਾਲੇ ਕੱਦੇ ਲੱਗੇ ਹੋਏ ਆ ਛੱਡਣ।
ਆ ਲੈ ਲੈ, ਛਾਪਾ ਪਿਆ ਏ, ਛਾਪਾ।
ਆਹ ਸਾਲਾ ਫੁੱਦੂ ਦੀਆਂ ਗੱਲਾਂ ਕਰੀ ਜਾਂਦਾ।
ਇਹਦਾ ਛਾਪਾ ਪੈ ਗਿਆ। ਉਹ ਜਿਹੜਾ ਛਾਪਾ ਨਹੀਂ ਹੁੰਦਾ ਹੁੰਦਾ ਵੀਰੇ।
ਮੈਂ ਕਿਹਾ ਮੈਂ ਕਿਹਾ ਸਾਲੇ ਦੋਨੇ ਲੱਗੇ ਹੋਏ ਨੇ, ਟਾਇਰਡ ਹੋ ਗਏ ਛੱਡਣ।
ਵੀਰੇ ਵੀਰੇ ਤੇਰੀ ਗੱਲ ਵੀਰੇ, ਇੱਧਰ ਆ ਦੇ ਹੁਣ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਉਹ ਆ ਲੈ, ਉਰੇ ਆ ਗਿਆ।
ਅੰਕਲ ਲਾਈ ਲਾਈਟ ਲਾਈਟ ਲਾਈ।
ਲੈ ਉਹ ਲੈ ਲੈ ਲੈ, ਸਤਿ ਸ੍ਰੀ ਅਕਾਲ। ਹੋਰ ਕਾਇਮ ਆ?
ਆਈ ਛਾਪਾ ਪੈ ਗਿਆ ਤੇ ਚੋਪੜੇ ਤੇ ਇਮੀਗ੍ਰੇਸ਼ਨ ਦਾ ਹੈ।
ਮੈਂ ਕਿਹਾ ਸਾਲੇ ਲੱਗੇ ਹੋਏ ਹੋਣਗੇ ਦੋਨੇ ਜਾਣੇ ਛੱਡਣ ਹੈ।
ਉਹ ਨਹੀਂ ਵੀਰੇ, ਸਤਿ ਸ੍ਰੀ ਅਕਾਲ।
ਹਾਂ, ਹੋਰ ਕਾਇਮ ਆ? ਸਤਿ ਸ੍ਰੀ ਅਕਾਲ।
ਹੋਰ ਵੀ ਕੀ ਵੀਰੇ, ਚੜ੍ਹਦੀ ਕਲਾ, ਪਰਿਵਾਰ ਠੀਕ ਹੈ?
ਵਧੀਆ। ਇੱਕ ਪੰਜਾਹ ਰੁਪਏ ਕਹਿੰਦਾ ਸੀ, ਕਹਿੰਦਾ ਕਾਹਦੇ ਵਾਸਤੇ ਮੰਗਦਾ ਸੀ ਕਹਿੰਦਾ?
ਲੈਟ ਲਵਾ। ਲਾਈਟ ਹੈਗੀ ਨਹੀਂ, ਲੋ ਬੈਟਰੀ
ਉਹੀ ਮੰਗੀ ਆ, ਉਹਨੂੰ ਪੈਸੇ ਤਾਂ ਦਿੱਤੇ ਹੋਏ ਨੇ ਯਾਰ।
ਉਹ ਨਹੀਂ, ਉਹ ਤਾਂ ਇਹਨਾਂ ਦੇ ਆਂਡੇ ਵਾਲੇ ਘਟਾਉਣੇ ਜੀ।
ਉਹਨੇ ਪਤਾ ਵੀ ਇਹ ਕੀ ਫੁੱਦੂ ਗੱਲ ਕਰਤੀ ਆ ਸੜ
ਅੱਛਾ ਅੱਛਾ। ਹੌਲੀ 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 ਹੌਲੀ
ਉਹ ਚੱਲ,
ਆ ਦੀਪਕ, ਦੀਪਕ ਮੇਰੀ ਗੱਲ ਸੁਣੋ, ਮਰੀ ਐ।
ਹੌਲੀ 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 ਵਗਾ ਗਏ।
ਹਾਂ, ਮੈਂ ਮੈਂ ਕਿਹਾ ਵੀ ਆਹ ਤੂੰ ਕਿਵੇਂ ਫੜਾਈ ਆ ਹਨਾ ਲਿਆ ਕੇ, ਵੀ ਤੂੰ ਸਾਲੇ,
ਹੂੰ ਇਹ ਕਿਹੜਾ ਤਰੀਕਾ ਤੇਰਾ?
ਉਹਨੇ ਐ ਕਿਹਾ ਸੁੱਟਤੀ ਆ।
ਹਾਂਜੀ, ਵੀ ਹੱਥ 'ਚ ਵੀ ਫੜਾ ਸਕਦਾ ਹਨਾ, ਵੀ ਵੀਰੇ ਆਹ ਤੈਨੂੰ ਕੁੱਲ ਵੀ ਤੈਨੂੰ ਪੈਸੇ ਫੜਾਏ, ਕੂਲਿਪ ਲਿਆ ਕੇ ਫੜਾ।
ਇਹਨੂੰ ਲਾਈਟ ਲਾ
ਹੂੰ
ਉੱਪਰ ਦੀ ਅੰਕਲ ਕਹਿਣ ਲੱਗ ਗਿਆ ਵੀ ਫੇਰ ਕੀ ਹੋ ਗਿਆ।
ਉਹ ਲੱਗ ਗਿਆ ਬੰਦ।
ਮੈਂ ਕਿਹਾ ਫੇਰ ਕੀ ਹੋ ਗਿਆ ਜੀ, ਬੁੰਡ ਮਾਰੀ ਆ
ਨਹੀਂ, ਆਹੀ ਲੱਗੂਗੀ।
ਓਏ, ਗੱਲ ਨਹੀਂ ਕੱਢਣੀ ਹੈਗੀ
ਵੀ ਸਾਲਾ,
ਉਹ
ਕੋਈ।
ਵੀ ਸਾਲਾ ਫੇਰ ਕੀ ਹੋ ਗਿਆ, ਇਹਦਾ ਮਤਲਬ ਕੀ ਚੱਕਰ ਆ ਵੀ
ਨਹੀਂ, ਅਸੀਂ ਤਾਂ ਉਦਾਂ ਸਮਝਾਇਆ ਵੀ ਵੀ ਰਾਜੇ ਐਵੇਂ ਨਹੀਂ ਕਰੀਦਾ, ਵੀ ਰਾਜੇ
ਆਪਣੇ ਬੰਦੇ ਨੇ, ਆਪਣੇ ਬੰਦੇ
ਯਾਰ ਵੀਰੇ।
ਐਵੇਂ ਐਂ ਕਿਹਾ, ਕਹਿੰਦਾ ਰਾਜੇ ਐ ਨਹੀਂ ਕਰੀਦਾ। ਉਹ ਮੈਂ ਕਿਹਾ ਕੋਈ ਗੱਲ ਨਹੀਂ ਯਾਰ,
ਹਾਂਜੀ ਯਾਰ ਵੀਰੇ, ਆਪਾਂ ਜੇ ਕਿਸੇ ਤੋਂ ਕੋਈ ਚੀਜ਼ ਮੰਗਾ ਲਈ, ਚਾਹੇ ਉਹ ਜਵਾਕ ਆ, ਉਹ ਸਾਲਾ ਐ ਆਪਣੇ ਐ ਥੋੜੀ ਲਿਆ ਕੇ
ਉਹ ਪੈਸੇ ਥੋੜ੍ਹਾ ਨਾ ਦਿੱਤਾ ਮੈਂ ਉਹਨੂੰ।
ਹੌਲੀ ਹੌਲੀ।
ਮਾਰੂਗਾ ਹਨਾ ਜੀ।
ਸਾਊਂਡ ਸਾਊਂਡ ਨੀਵਾਂ, ਸਾਊਂਡ ਨੀਵਾਂ, ਸਾਊਂਡ ਬਹੁਤ ਉੱਚਾ ਤੁਹਾਡਾ। ਹੁਣ ਇੰਜੋਏ ਕਰ ਲਿਆ, ਹੁਣ ਵਧੀਆ ਨੇ
ਸ਼ੁਕਰ ਹੈ, ਸ਼ੁਕਰ ਮਹਾਰਾਜ ਤੁਹਾਡਾ।
ਲੈ ਲਏ ਨਜ਼ਾਰੇ।
ਹਾਂ, ਸ਼ੁਕਰ ਹੈ ਮਾਲਕ।
ਹੋਰ ਕੰਮ ਤੇ ਜਾਣਾ?
ਉਹ ਫਿਰ ਉਸ ਤੋਂ ਬਾਅਦ
ਹਾਂਜੀ, ਆਹ ਕੰਮ ਤੋਂ ਹੀ ਆ ਸੀ।
ਕਿਹੜੀ ਪੀਤੀ ਫਿਰ ਅੱਜ?
ਕਿਹੜੀ ਸੀ ਉਹ? ਗ੍ਰੈਂਡ ਫੇਅਰ ਵੀਰੇ ਯਾਰ,
ਗ੍ਰੈਂਡ ਦੇਸੀ,
ਗ੍ਰੈਂਡ ਗ੍ਰੈਂਡ ਦੇ ਗ੍ਰੈਂਡ ਬੀਅਰ। ਇਹ ਨਵੀਂ ਆਈ ਹੈ ਕੋਈ?
ਨਹੀਂ ਨਹੀਂ, ਬਹੁਤ ਪੁਰਾਣੀ ਹੈ, ਦੇਸੀ ਆ ਦਾਰੂ, ਸਸਤੀ ਦਾਰੂ ਹੈ।
ਨਹੀਂ, ਪੁਰਾਣੀ ਆ ਇਹ। ਇਹ ਸਾਡੇ ਬਜਟ ਚ ਆ ਜਾਂਦੀ ਹੈ।
ਉਹ ਚੱਲ ਕੋਈ ਨਹੀਂ, ਬਜਟ ਨਹੀਂ, ਪੈਗ ਲਾਉਣ ਵਾਲੇ ਬਜਟ ਥੋੜੀ ਦੇਖਦੇ ਨੇ, ਪੈਗ ਲਾਉਣ ਦਾ ਦੇਖਦੇ ਨੇ ਵਧੀਆ ਕਿਹੜੀ ਲੱਗ ਵਧੀਆ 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 ਕਿਹੜੀ ਲੱਗਦੀ ਆ।
ਜਿੰਨਾ ਬਜਟ ਸੀਗਾ ਸਾਲਾ ਉਹਨਾਂ ਕਲਾਤਾ ਉਹਨਾਂ ਨੇ।
ਉਹ
ਵਾ ਉਹਦੇ
ਮਤਲਬ ਠੀਕ ਆ।
ਠੀਕ ਆ।
ਹਾਂਜੀ,
ਕਿੰਨੀ ਪੀਤੀ? ਪਊਆ ਪਊਆ ਕਦੀ ਆਦੀ ਆ?
ਨਾ ਨਾ ਪਾਉਣੀ ਹੋ ਗਈ,
ਪਹਿਲਾਂ ਪਹਿਲਾਂ ਅਧੀਆ ਲਿਆਂਦਾ ਜੀ, ਫਿਰ ਪਊਆ ਲਿਆਂਦਾ।
ਫਿਰ ਕੁਆਟਰ ਲੈ ਲਿਆ।
ਤੇ ਕਿੰਨੀ ਹੋ ਗਈ ਆਦੀ ਤੇ ਪਊਆ?
ਕੁਆ- ਉਹ ਪਾਉਣੀ ਹੋ ਗਈ, ਪਾਉਣੀ
ਹਾਫ ਹੋ ਗਈ,
ਪੌਣੀ ਬੋਤਲ,
ਪਾਉਣੀ।
ਪੌਣੀ ਹੋ ਗਈ। ਹਾਂਜੀ
ਯਾਨੀ ਸਵਾ ਸਵਾ ਪਊਆ ਵੀ ਲਿਆ।
ਹਾਂਜੀ
ਹਾਂਜੀ,
ਇੰਨੀ ਬਣ ਗਈ।
ਹਾਂਜੀ, Right.
ਐਮ ਆਈ right? Okay, ਚਲੋ ਕਰੋ, ਲਓ ਨਜ਼ਾਰੇ ਜ਼ਿੰਦਗੀ ਦੇ।
Right, you are right.
ਵੀਰਾ ਦੇਖੀ ਅੱਜ ਕਿਵੇਂ ਮਿਲੇ ਆਪਾਂ ਨੂੰ ਹਨਾ?
ਉਹ ਮੈਂ
ਉਹ ਮਿਲਦੇ ਹੀ ਨਹੀਂ ਉਦਾਂ।
ਲੈ ਲੈ ਲੈ
ਦੇਖੀ ਵੀਰਾ ਆਇਆ, ਮੈਂ ਜਦ ਦੇਖਿਆ ਨਾ, ਮੈਂ ਕਿਹਾ ਓਏ ਹੋਏ, ਸਾਡਾ ਭਰਾ ਵੱਡਾ, ਇਹ ਕਿਵੇਂ ਆ ਗਿਆ?
ਉਹ ਮੈਂ ਮੈਂ ਰੋਟੀ ਖਾ ਕੇ ਮੈਂ ਤੇ ਸਾਹਿਬ ਗੇੜਾ ਦੇਣ ਆਏ ਸੀ।
ਐ ਐ
ਮੈਂ ਦੇਖਿਆ ਵੀ ਜੋੜੀ ਬੈਠੀ ਐ ਇੱਧਰ ਹੋਇਆ ਮਾਂ ਵੀ।
ਉਹਦਾ ਵੀਰੇ ਕੰਮ ਤੋਂ ਆਏ ਸੀਗੇ ਯਾਰ।
ਵੀਰੇ ਆ ਅੰਕਲ ਉੱਪਰ ਦੀ ਹੈ
ਉਹ ਨਹੀਂ, ਕੋਈ ਗੱਲ ਉਹ ਨਹੀਂ, ਆਪਣਾ ਬੰਦਾ ਅੰਕਲ, ਆਪਣਾ ਬੰਦਾ।
ਐਲਪੂਸਨ ਐਲਪੂਸਨ ਐਲਪੂਸਨ।
ਵੀਰੇ ਯਾਰ,
ਠੀਕ ਹੈ ਵੀਰੇ, ਚੜ੍ਹਦੀ ਕਲਾ।
ਉਹ ਠੀਕ ਹੈ, ਕਾਇਮ ਆ। ਚੱਲ ਮੀਂਹ ਪੈਂਦਾ ਬੜਾ, ਦੇਖ ਤੁਸੀਂ ਮੀਂਹ ਚ ਸਾਲਾ ਤੁਹਾਨੂੰ ਮੀਂਹ ਨਾਲ ਗਿੱਲੇ ਹੋ ਜਾਓਗੇ।
ਸ਼ੁਕਰ ਆ ਮਾਲਕ। ਨਹੀਂ, ਮੈਂ ਤਾਂ ਆਰਡਰ ਲਾ ਕੇ ਆਇਆ ਸੀਗਾ।
ਆ ਮੇਰੇ ਕੋਲ ਰੇਨਕੋਟ ਹੈਗਾ ਜੀ।
ਮੈਂ ਕਿਹਾ ਗਿ- ਮੀਂਹ ਪਾ ਲਾ ਫਿਰ, ਮੀਂਹ ਤਾਂ ਪਈ ਜਾਂਦਾ ਹੈ।
ਉਹ ਨਹੀਂ।
ਕਿੱਥੇ ਰਹਿ ਗਿਆ? ਹਾਂ, ਪੈਂਦਾ। ਚਲੋ ਆਓ ਚਲੀਏ।
ਹੋਰ ਵੀਰੇ, ਪਰਿਵਾਰ ਠੀਕ ਹੈ?
ਆਓ ਨੂੰ ਫਿਰ।
ਠੀਕ ਹੈ, ਠੀਕ ਆ, ਵਧੀਆ ਵਧੀਆ।
ਓ।